ਜਿਹੜੀ ਮੀਟਿੰਗ ਸਾਡੀ ਹੋਈ ਹੈ, ਦੋ ਮੀਟਿੰਗਾਂ ਹੋਣੀਆਂ ਸੀ ਉਦੋਂ। ਇੱਕ ਤਾਂ ਮੀਟਿੰਗ ਦਾ ਟਾਈਮ ਸੀਗਾ ਸਾਢੇ ਤਿੰਨ ਵਜੇ, ਇੱਕ ਦਾ ਸੀਗਾ ਚਾਰ ਵਜੇ। ਤਾਂ ਉਹਦੇ ਵਾਸਤੇ ਜਿੰਨੇ ਵੀ ਕੰਮ ਦਫ਼ਤਰ ਦੇ ਸੀਗੇ, ਐਮਐਲਏ ਸਾਹਿਬ ਵੱਲੋਂ ਰਿਕਮੈਂਡਡ ਸੀਗੇ ਜਾਂ ਹੋਰ ਕੰਮ ਸੀਗੇ, ਉਹ ਸਾਰੇ ਦਫ਼ਤਰਾਂ ਉਹਦੇ ਬਾਰੇ ਏਜੰਡਾ ਤਿਆਰ ਕੀਤਾ ਗਿਆ ਸੀਗਾ ਤੇ ਉਹ ਮੇਰੇ ਦਸਤਖਤਾਂ ਦੇ ਨਾਲ ਸਾਰਾ ਏਜੰਡਾ ਜਿਹੜਾ ਹੈਗਾ ਮੀਟਿੰਗ ਦੇ ਵਿੱਚ ਮੀਟਿੰਗ ਲਈ ਆਇਆ ਸੀਗਾ। ਤੇ ਅਸੀਂ ਵੀ ਹੁਣ ਸਾਡੇ ਦਿਮਾਗ 'ਚ ਖਾਬ ਖਿਆਲ ਨਹੀਂ ਸੀਗਾ ਵੀ ਕੀ ਕੀ ਪਿੱਛੇ ਖਿਚੜੀ ਪੱਕ ਰਹੀ ਹੈ। ਤੇ ਜਦੋਂ ਅਸੀਂ, ਮੇਰੇ ਨਾਲ ਮੇਰੇ ਨੌ ਦਸ ਸਾਥੀ ਸੀਗੇ, ਅਸੀਂ ਮੀਟਿੰਗ ਹਾਲ ਵਿੱਚ ਦਾਖਲ ਹੋਏ। ਪਹਿਲਾਂ ਤਾਂ ਪੁਲਿਸ ਬਾਹਰ ਕਾਫੀ ਵੱਡੀ ਗਿਣਤੀ ਖੜ੍ਹੀ ਸੀ। ਸਾਨੂੰ ਦੇਖ ਕੇ ਹੈਰਾਨੀ ਹੋਈ ਵੀ ਪੁਲਿਸ ਕਿਉਂ ਖੜ੍ਹੀ ਹੈ ਇੱਥੇ। ਫਿਰ ਅਸੀਂ ਅੰਦਰ ਚਲੇ ਗਏ ਤਾਂ ਅੰਦਰ ਜਿਹੜੀ ਸਾਡੇ ਨਾਲ ਦੁਰਵਿਵਹਾਰ ਹੋਇਆ, ਜਿਸ ਤਰੀਕੇ ਦੇ ਉੱਥੇ ਟੈਨਸ਼ਨ ਵਾਲਾ ਮਾਹੌਲ ਪੈਦਾ ਕੀਤਾ ਗਿਆ ਸੀਗਾ, ਤਾਂ ਸਾਡੇ ਸਾਥੀ ਮੈਂਬਰਾਂ ਨੇ ਵੀ ਗੱਲ ਸੋਚੀ ਕਿ ਇੱਥੇ ਜਿਹੜਾ ਇਸ ਮਾਹੌਲ ਦੇ ਵਿੱਚ ਵੀ ਪਹਿਲੀ ਵਾਰ ਇਹ ਹੋ ਰਿਹਾ, ਤੱਕ ਤਾਂ ਹੋਇਆ ਨਹੀਂ, ਵੀ ਕੋਈ ਵਿਸ਼ੇਸ਼ ਗੱਲ ਹੈਗੀ ਹੈ, ਤੇ ਵੀ ਇਸ ਮਾਹੌਲ ਦੇ ਵਿੱਚ ਮੀਟਿੰਗ ਹੋਣੀ ਜਾਇਜ਼ ਨਹੀਂ ਹੈ, ਕਿਉਂਕਿ ਪੁਲਿਸ ਅਫਸਰ ਸਾਨੂੰ ਐਸੇ ਸਵਾਲ ਜਵਾਬ ਪੁੱਛ ਰਹੇ ਸੀ ਜਿਹੜੇ ਵਾਜਬ ਨਹੀਂ ਸੀਗੇ ਬਿਲਕੁਲ ਕਿਸੇ ਹਿਸਾਬ ਨਾਲ, ਨਾ ਹੀ ਉਹਨਾਂ ਨੂੰ ਉਹਦਾ ਕੋਈ ਹੱਕ ਸੀਗਾ। ਮੀਟਿੰਗ ਹਾਲ ਦੇ ਵਿੱਚ ਅੰਦਰ ਆਉਣਾ ਜਿਹੜਾ ਹੈਗਾ ਉਹਨਾਂ ਵਾਸਤੇ ਅਲਾਊਡ ਨਹੀਂ ਸੀਗਾ, ਪਰੰਤੂ ਉਹਨਾਂ ਉਹ ਅੰਦਰ ਆਏ, ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਤਾਂ ਉਹਦੇ ਵਾਸਤੇ ਜਿਹੜਾ ਹੈਗਾ ਸਾਨੂੰ ਉਹ ਸਾਰਾ ਕੁਛ ਜਿਹੜਾ ਸੁਖਾਵਾਂ ਨਹੀਂ ਲੱਗਿਆ। ਤਾਂ ਅਸੀਂ ਫੈਸਲਾ ਕਰਿਆ ਤੇ ਮੈਂ ਨਾਲ ਨਾਲ ਈਓ ਸਾਹਿਬ ਨੂੰ ਫੋਨ ਕਰਕੇ ਦੱਸਤੀ ਗੱਲਬਾਤ। ਈਓ ਸਾਹਿਬ ਮੀਟਿੰਗ ਸੀਗੀ ਪਟਿਆਲੇ ਤੋਂ, ਉਹ ਆ ਰਹੇ ਸੀ, ਰਸਤੇ ਦੇ ਵਿੱਚ ਸੀਗੇ, ਨੇੜੇ ਤੇੜੇ ਪਹੁੰਚੇ ਹੋਣੇ। ਤੇ ਮੈਂ ਉਹਨੂੰ ਦੱਸਦਾ, ਮੈਂ ਕਿਹਾ ਈਓ ਸਾਹਿਬ, ਉਹ ਨੇ ਮੈਂ ਤਾਂ ਪੁਲਿਸ ਬੁਲਾਈ ਨਹੀਂ ਹੈ, ਵੀ ਪੁਲਿਸ ਕਿਹਨੇ ਬੁਲਾ ਲਈ। ਮੈਂ ਕਿਹਾ ਤੁਸੀਂ ਆ ਕੇ ਦੇਖੋ ਵੀ ਪੁਲਿਸ ਕਿਹਨੇ ਬੁਲਾਈ, ਪਰ ਐਸੇ ਮਾਹੌਲ ਦੇ ਵਿੱਚ ਮੀਟਿੰਗ ਨਹੀਂ ਹੋ ਸਕਦੀ। ਇਸ ਕਰਕੇ ਮੀਟਿੰਗ ਨੂੰ ਅੱਜ ਜਿਹੜਾ ਹੈਗਾ ਪੋਸਟਪੋਨ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਚਾਰ ਦਿਨਾਂ ਦੇ ਵਿੱਚ ਆਪਾਂ ਮੀਟਿੰਗ ਜਿਹੜੀ ਦੁਬਾਰਾ ਕੱਲ੍ਹ ਕਰ ਲਾਂਗੇ, ਗੱਲਬਾਤ ਕਰਕੇ ਵੀ ਪੁਲਿਸ ਕਿਉਂ ਆਈ, ਕਿਵੇਂ ਆਈ, ਸਾਰੀ ਪੁੱਛ ਕੇ। ਤਾਂ ਅਸੀਂ ਕਹਿ ਕੇ ਅਸੀਂ ਚਲੇ ਗਏ। ਉਸ ਤੋਂ ਬਾਅਦ ਮੀਟਿੰਗ ਜਿਹੜੀ ਹੈਗੀ ਆ ਕੀਤੀ ਗਈ, ਜਿਸ ਤਰੀਕੇ ਨਾਲ ਕੀਤੀ ਗਈ, ਮੈਂ ਸਮਝਦਾ ਕਿ ਉਹ ਮੀਟਿੰਗ ਸਹੀ ਨਹੀਂ ਸੀ ਕਾਨੂੰਨ ਦੀ ਨਿਗਾਹ ਦੇ ਵਿੱਚ, ਜਦੋਂ ਮੇਰੇ ਵਕੀਲਾਂ ਨੇ ਵੀ ਇਹ ਗੱਲ ਕੀਤੀ ਹੈ। ਤਾਂ ਉਸ ਸੰਬੰਧ ਵਿੱਚ ਅਸੀਂ ਆਪਣੇ ਸਾਥੀਆਂ ਨਾਲ ਵਿਚਾਰ ਵਿਮਰਸ਼ ਕਰਕੇ, ਵਕੀਲਾਂ ਨਾਲ ਸਲਾਹ ਕਰਕੇ ਜਿਹੜੀ ਇੱਕ ਲੈਟਰ ਹੈਗੀ ਆ ਮਾਨਯੋਗ ਵਧੀਕ ਮੁੱਖ ਸਕੱਤਰ ਪੰਜਾਬ, ਜਿਹੜੇ ਸਾਡੇ ਲੋਕਲ ਬਾਡੀ ਦੇ ਹੈਗੇ ਆ ਡਾਇਰੈਕਟਰ ਸਾਹਿਬ ਤੇ ਡਿਪਟੀ ਕਮਿਸ਼ਨਰ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ ਅਤੇ ਈਓ ਰਾਜਪੁਰਾ ਨੂੰ ਅਸੀਂ ਦਿੱਤੀਆਂ ਚਿੱਠੀਆਂ। ਤਾਂ ਉਹਦੇ ਬਾਅਦ ਦੇਖਦੇ ਹੁਣ ਇਹ ਕੀ ਕਰਦੇ ਉਸ ਨੂੰ, ਉਹਦੇ ਤੇ ਕਿੰਨਾ ਗੌਰ ਕਰਦੇ, ਕਿੰਨਾ ਨਹੀਂ ਕਰਦੇ।
ਮੰਨ ਲਓ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹ ਮੀਟਿੰਗ ਵੈਲਿਡ ਨਹੀਂ ਸੀ, ਜੇ ਉਹ ਉਹਨਾਂ ਦੇ ਹੱਕ ਦੇ ਵਿੱਚ ਉਹ ਚੱਲਦੇ ਨੇ, ਉਸ ਤੋਂ ਬਾਅਦ ਤੁਹਾਡਾ ਕੀ ਅੱਗਾ ਐਕਸ਼ਨ?
ਉਹ ਪਰ ਸਾਡੇ ਹੁਣ ਵਕੀਲ ਜਿਹੜੇ ਦੇਖ ਰਹੇ ਨੇ ਇਸ ਮੈਟਰ ਨੂੰ, ਜਿਵੇਂ ਸਾਨੂੰ ਰਾਏ ਦੇਣਗੇ ਉਸ ਤਰ੍ਹਾਂ ਹੀ ਗੱਲ ਕਰਾਂਗੇ ਅਸੀਂ।